ਰੋਣੀ ਆ ਗਈ ਮੇਰੇ ਕੋਲ।
ਬਹੁਤ ਹੀ ਜਿਹੜੀ ਵਧੀਆ ਚਰਚਾ ਹੋਈ। ਮੈਂ ਕਹਿੰਦਾ ਹੁਣ ਜਿਹੜਾ ਨਾ ਇੱਕ ਤਾਂ ਨਾ, ਚਲੋ ਨਾਟਕ ਮੈਂ ਦੇਖਿਆ, ਪੂਰਾ ਦੇਖਿਆ, ਬੜਾ ਕੁਛ ਇਹ ਬਣ ਗਈ ਹੈ ਪਟਿਆਲੇ 'ਚ ਕਿ ਪਤਾ ਨਹੀਂ ਕਿਸ ਕਾਰਨ ਉਹ ਮੈਂ ਉੱਥੇ ਨਹੀਂ ਬੋਲ ਸਕਿਆ, ਉਹ ਮਤਲਬ ਕਿਸੇ ਕਨਫਿਊਜ਼ਨ ਨਾਲ ਰਹਿ ਗਿਆ। ਅਸੀਂ ਇੱਕ ਨਵੀਂ ਪਰੰਪਰਾ ਜਿਹੜੀ ਪਟਿਆਲੇ 'ਚ ਪਾ ਦਿੱਤੀ ਹੈ ਕਿ ਅਸੀਂ ਜਿਹੜਾ ਨਾਟਕ ਕਲਾ ਔਰ ਗਿਆਨ ਦਾ ਸੁਮੇਲ ਕਰਨ ਦੀ, ਉਹਦੇ ਵਿੱਚ ਮੇਰੀ ਥੋੜ੍ਹੀ ਜਿਹੀ ਭੂਮਿਕਾ ਇੱਥੇ ਹੋ ਗਈ ਕਿ ਉਹ ਹਰ ਇੱਕ ਨਾਟਕ ਦੇ ਵਿੱਚ ਮੈਨੂੰ ਜਿੱਥੇ ਵੀ ਮੈਂ ਹੁੰਦਾ, ਮੈਨੂੰ ਕਹਿੰਦੇ ਤੁਸੀਂ ਜਿਹੜੇ ਨਾਟਕ ਬਾਰੇ ਕੁਛ ਕਹੋ, ਔਰ ਸਾਰੇ ਉਮੀਦ ਰੱਖਦੇ ਮੈਂ ਕੁਛ ਕਹਾਂਗਾ, ਪਰ ਕਿਸੇ ਕਾਰਨ ਉਹ ਨਹੀਂ ਕਹਿ ਸਕਿਆ। ਸੋ ਇਹ ਇੱਕ ਜਿਹੜੀ ਚੀਜ਼ ਹੈ, ਤਾਂ ਮੈਂ ਜਿਹੜਾ ਦੋ ਗੱਲਾਂ ਦੇ ਵਿੱਚ ਮਤਲਬ ਇੱਕ ਤਾਂ ਜਿਹੜਾ ਨਾਟਕ ਹੈ ਜਿਹੜਾ ਮੈਂ ਦੇਖਿਆ ਚੰਗੀ ਤਰ੍ਹਾਂ, ਬਹੁਤ ਅੱਛੀ ਤਰ੍ਹਾਂ, ਮੈਂ ਇਸ ਕਰਕੇ ਚੰਗੀ ਤਰ੍ਹਾਂ ਦੇਖਿਆ ਵੀ ਮੈਨੂੰ ਬੋਲਣਾ ਪੈਣਾ, ਤਾਂ ਮੈਂ ਮਤਲਬ ਇਹ ਸਿਰਫ ਮਤਲਬ ਦਰਸ਼ਕ ਨਹੀਂ, ਮੈਂ ਬੁਲਾਰਾ ਹੋਏਗਾ ਤਾਂ ਮੈਨੂੰ ਮਜਬੂਰੀ ਹੈ, ਬਹੁਤ ਲਿਖ ਕੇ ਦੇਖਣਾ, ਨਾਟਕ ਬਹੁਤ ਮਤਲਬ ਗੰਭੀਰਤਾ ਹੈ। ਦੂਸਰਾ ਕਿ ਜਿਹੜੀਆਂ ਇਹਨਾਂ ਨੇ ਗੱਲਾਂ ਉਹ ਬਹੁਤ ਇਹਨਾਂ ਨੇ ਮਹੱਤਵਪੂਰਨ ਜਿਹੜੇ ਮੁੱਦੇ ਉਠਾਏ, ਬਹੁਤ ਜ਼ਿਆਦਾ। ਤੇ ਹੁਣ ਮਾਫ ਕਰਨਾ ਜੇ ਤੁਹਾਨੂੰ ਕੋਈ ਲੱਗੇ ਵੀ ਇਹ ਨਾਟਕ ਨਾਲ ਸੰਬੰਧਿਤ ਨਹੀਂ ਹੈ, ਪਰ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਉਹ ਨਾਟਕ ਨਾਲ ਹੀ ਸੰਬੰਧਿਤ ਹੈ। ਤੇ ਜੇ ਮੈਂ ਇਹਨਾਂ ਦੇ ਉੱਪਰ ਜਿਹੜੇ ਮਸਲੇ ਜਿਹੜੇ ਨਾਟਕ 'ਚ ਨਹੀਂ ਵੀ ਲਏ ਗਏ, ਤੇ ਲੇਕਿਨ ਇਹਨਾਂ ਨੇ ਉਠਾ ਦਿੱਤੇ ਹੈ, ਉਹਨੂੰ ਮੈਂ ਜ਼ਰੂਰ ਰਿਸਪੌਂਡ ਕਰਾਂ। ਤੋ ਇਹ ਜਿਹੜੀ ਚੀਜ਼ ਹੈ ਕਿ ਇਹਨਾਂ ਨੇ ਬਹੁਤ ਹੀ ਖੂਬਸੂਰਤ ਜਿਹੜੇ ਮਸਲੇ ਉਠਾਏ। ਪਹਿਲਾਂ ਤਾਂ ਬੇਸ਼ੱਕ ਇਹਨਾਂ ਨੇ ਦੇਖੋ ਨਾ ਗੱਲ ਜਿਹੜਾ ਮਸਲਾ ਉਠਾਇਆ ਉਹ ਮਤਲਬ ਸੋਲੋ ਐਕਟਿੰਗ ਦਾ ਕੀਤਾ, ਹਾਲਾਂਕਿ ਇਸ ਨਾਟਕ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ, ਲੇਕਿਨ ਇੱਕ ਕਿਉਂ ਉਹਦਾ ਰੈਲੇਵੈਂਟ ਹੈ, ਕਿਉਂ ਉਹਦਾ ਇੰਪੋਰਟੈਂਟ ਹੈ, ਕਿਉਂਕਿ ਜਿਹੜੀ ਗੱਲ ਹੈ ਕਿ ਅੱਜ ਜਿਹੜਾ ਦੌਰ ਹੈ ਗਲੋਬਲਾਈਜੇਸ਼ਨ ਜਿਹੜੀ ਹੈ, ਗਲੋਬਲਾਈਜੇਸ਼ਨ ਜਿਹੜੀ ਹੈ ਕੈਪੀਟਲਿਜ਼ਮ ਦੀ ਮਤਲਬ ਹਾਈਐਸਟ ਸਟੇਜ ਹੈ, ਤਾਂ ਕੈਪੀਟਲਿਜ਼ਮ ਦਾ ਦੌਰ ਹੈ, ਤਾਂ ਉਹਦੇ ਵਿੱਚ ਜਿਹੜਾ ਹੈਗਾ ਇੱਕ ਬੜੀ ਵੱਡੀ ਚੀਜ਼ ਜਿਹੜੀ ਉਹ ਨਿਜਵਾਦ ਹੈ, ਰੈਡੀਕਲ ਨਿਜਵਾਦ ਹੈ, ਇੰਡੀਵਿਜੂਅਲਿਜ਼ਮ ਔਰ ਡਿਸਇੰਟੀਗ੍ਰੇਸ਼ਨ ਆਫ the family. ਇਹ ਔਰ ਫਿਰ ਜਿਹੜਾ ਹੈਗਾ ਜਿਹੜੀਆਂ ਇੰਸਟੀਟਿਊਸ਼ਨ ਆਈਆਂ ਨੇ, ਸੋਸ਼ਲ ਇੰਸਟੀਟਿਊਸ਼ਨ, ਉਹਨਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਔਰ ਬੱਚੇ ਤਾਂ ਬਹੁਤ ਲੋਕਾਂ ਨੇ ਜਿਹੜੇ ਜੰਮਣੇ ਛੱਡਤੇ, ਤੇ ਕਈ ਕਪਲ ਨੇ ਜਿਹੜੇ ਕੌਨਸ਼ੀਅਸ ਡਿਸੀਜਨ ਲੈ ਰਹੇ ਨੇ ਅਸੀਂ ਇਹਦੇ ਵਿਆਹ ਦਾ ਦੌਰਾਨ ਬੱਚੇ ਨਹੀਂ ਜੰਮਣੇ। ਪਰ ਇਸ ਤੋਂ ਵੀ ਗੱਲ ਇੱਥੇ ਨਹੀਂ ਰੁਕਣੀ, ਗੱਲ ਇਸ ਤੋਂ ਵੱਧ ਚੁੱਕੀ ਹੈ। ਬਹੁਤ ਸਾਰੇ ਜਿਹੜੇ ਸੋਸ਼ੀਓਲੋਜਿਸਟ ਨੇ ਉਹਨਾਂ ਦੀ ਸ਼ਾਇਦ ਤੁਸੀਂ ਇਹ ਗੱਲ ਸੁਣੀ ਹੈ ਜਾਂ ਨਹੀਂ, ਉਹ ਕਹਿੰਦੇ ਨੇ ਕਿ 70 ਤੱਕ ਹੀ ਮੈਰਿਜ ਦੀ ਲਾਈਫ ਹੈ, ਮੈਰਿਜ ਹੀ ਐਜ਼ ਇੰਸਟੀਟਿਊਸ਼ਨ ਖਤਮ ਹੋ ਜਾਂਦੀ।
ਔਰ ਪੰਜਾਬ 'ਚ ਬਹੁਤ ਲੋਕ ਤੰਗ ਆ ਗਏ ਨੇ, ਔਰ ਖਾਸ ਕਰਕੇ ਜੱਟ ਕਮਿਊਨਿਟੀ ਦਾ ਬਹੁਤ ਹੀ ਜ਼ਿਆਦਾ, ਕਿਉਂਕਿ ਜਦੋਂ ਦੋ ਮਤਲਬ ਨਹੀਂ, ਜਿੱਥੇ ਮਾੜੀ ਜਿਹੀ ਅਣਬਣ ਹੋ ਜਾਂਦੀ ਹੈ, ਤੁਸੀਂ ਸੋਚ ਨਹੀਂ ਸਕਦੇ ਵੀ ਫਿਰ ਇਹਦਾ ਜਿਹੜਾ ਜਿੰਨਾ ਕੁ ਅਗਲੀ ਡਾਈਵੋਰਸ ਹੋ ਰਿਹਾ, ਉਹ ਬਹੁਤ ਲੋਕ ਡਰ ਗਏ ਨੇ, ਕਹਿੰਦੇ ਇਹਨੂੰ ਚੰਗਾ ਵਿਆਹ ਹੀ ਨਾ ਕਰਾਓ। ਬੱਚੇ ਦਾ ਪੈਦਾ ਕਰਨ ਦੀ ਗੱਲ ਹੈ, ਵਿਆਹ ਹੀ ਮਤਲਬ ਹੈ, ਵਿਆਹ ਤੋਂ ਲੋਕ ਡਰ ਗਏ ਨੇ। ਇਹ ਜਿਹੜੀਆਂ ਚੀਜ਼ਾਂ ਨੇ ਬੜੀਆਂ ਰੈਲੇਵੈਂਟ ਨੇ ਕਿ ਪਤਾ ਇਹਨਾਂ ਨੇ ਜਿਹੜੀਆਂ ਕਹੀਆਂ ਕਿ ਇਹ ਜਿਹੜਾ ਨਿੱਜਵਾਦ ਦਾ ਜਿਹੜਾ ਹੈਗਾ ਔਰ ਜਿਹੜਾ ਕੈਪੀਟਲਿਜ਼ਮ ਦੀ ਏਲੀਏਨੇਸ਼ਨ ਹੈ ਬੰਦੇ ਦੀ, ਉਹ ਸਾਨੂੰ ਅਫੈਕਟ ਕਰ ਰਿਹਾ। ਅੱਛਾ, ਦੂਸਰੀ ਜਿਹੜੀ ਗੱਲ ਹੈ, ਇੱਕ ਇਹਨਾਂ ਨੇ ਬਹੁਤ ਵਧੀਆ ਹੋਰ ਮਸਲਾ ਲਿਆ ਕਿ ਲਿਟਰੇਚਰ ਔਰ politics, political message and literature. ਬੇਸ਼ੱਕ ਹਰ ਇੱਕ ਜਿਹੜੀ ਲਿਟਰੇਚਰ ਹੈ, ਉਹਦਾ ਅਲਟੀਮੇਟਲੀ ਕੋਈ ਨਾ ਕੋਈ ਪੋਲੀਟੀਕਲ ਮੈਸੇਜ ਵਿੱਚ ਹੁੰਦਾ ਹੈ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਤੁਸੀਂ ਮਤਲਬ ਉਹ ਕੋਈ ਨਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ। ਲੇਕਿਨ ਜਦੋਂ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਤੁਸੀਂ ਪੋਲੀਟੀਕਲ ਮੈਸੇਜ ਜਿਹੜਾ ਆਬਵੀਅਸ ਹੋ ਜਾਂਦਾ ਕਿ ਤੁਸੀਂ ਮਤਲਬ ਜਿਹੜਾ ਇਹਦਾ ਪੋਲੀਟੀਕਲ ਗੱਲ ਕਰਦੇ ਹੋ, ਜਿਵੇਂ ਇਹਨਾਂ ਨੇ ਕਿਹਾ ਕਿ ਵੀ ਇੱਥੇ ਕੋਈ ਲੋੜ ਹੀ ਨਹੀਂ ਸੀ ਵੀ ਕਿਸਾਨੀ ਦਾ ਮਸਲਾ ਚੱਕਣ ਦੀ ਜਾਂ ਕੀ ਹੈ, ਇਹ ਮਤਲਬ ਆਪਾਂ ਇਹ ਇਸ਼ੂ ਇਹਦੇ ਨਾਲ ਸੰਬੰਧਿਤ ਨਹੀਂ ਸੀ। ਲੇਕਿਨ ਅਸੀਂ ਕਿਉਂ ਕਰਦੇ ਹਾਂ? ਕਿ ਪੰਜਾਬ ਸਾਡੀ ਮਜਬੂਰੀ ਬਣ ਗਈ ਕਿ ਅਸੀਂ ਤਾਂ ਠੱਪਾ ਲਵਾਉਣਾ ਕਿ ਪ੍ਰੋਗਰੈਸਿਵ ਬੰਦੇ ਨੇ, ਅਸੀਂ ਤਾਂ ਲੈਫਟਿਸਟ ਹਾਂ, ਵੀ ਜੇ ਅਸੀਂ ਨਹੀਂ ਇਹ ਗੱਲ ਕਰਾਂਗੇ ਤਾਂ ਕਹਿਣਗੇ ਯਾਰ ਹੱਦ ਹੋ ਗਈ, ਤੂੰ ਕਿੱਥੇ ਫਿਰ ਪ੍ਰੋਗਰੈਸਿਵ ਤਾਂ ਕੋਈ ਗੱਲ ਹੀ ਨਹੀਂ ਕੀਤੀ। ਤਾਂ ਇਹ ਜਿਹੜੀ ਚੀਜ਼ ਹੈ, ਇਹ ਲਿਟਰੇਚਰ ਨੂੰ ਪੋਲੀਟੀਕਲ ਪ੍ਰਾਪੇਗੰਡੇ ਵੱਲ ਲੈ ਜਾਂਦੀ ਹੈ, ਉੱਥੇ ਲਿਟਰੇਚਰ ਕਮਜ਼ੋਰ ਹੋ ਜਾਂਦਾ ਹੈ। ਜਦੋਂ ਤੁਸੀਂ ਪ੍ਰਾਪੇਗੰਡਾ ਕਰਨ ਲੱਗ ਜਾਓ ਨਾ ਪੋਲੀਟੀਕਲ ਆਊਟਰਾਈਟ, ਹਾਂ ਜਿਹਦਾ ਮੈਸੇਜ ਉਹ ਲੋਕ ਲੈਣ ਮੈਸੇਜ, ਤੁਸੀਂ ਨਾ ਦਿਓ ਮੈਸੇਜ, ਉਹ ਖੁਦ ਇੰਪਲੀਸਿਟ ਹੋਵੇ, ਐਕਸਪਲਿਸਿਟ ਨਹੀਂ ਹੋਣਾ ਚਾਹੀਦਾ। ਇਹ ਇੱਕ ਬੜਾ ਟੈਕਨੀਕਲ। ਅੱਛਾ, ਦੂਜਾ ਜਿਹੜਾ ਨਾਟਕ ਦੇ ਵਿੱਚ ਜਿਹੜੀ ਕਮਜ਼ੋਰੀ ਰਹਿ ਗਈ, ਉਹ ਇਹ ਹੈ ਕਿ ਕ੍ਰੋਨੋਲੋਜੀਕਲ ਸੀਕੁਐਂਸ ਜਿਹੜਾ ਉਹ ਨਹੀਂ ਬਣ ਸਕਿਆ। ਟਾਈਮ ਜਿਹੜਾ ਕਿਸ ਟਾਈਮ ਦੇ ਵਿੱਚ ਸੀਗਾ, ਹਾਲੇ ਕਿ ਦਿੱਤਾ ਹੈ, ਸੰਕੇਤ ਦਿੱਤੇ ਹੈ ਕਿ ਸਪਸ਼ਟ ਨਹੀਂ ਕੀਤਾ ਇਹਨਾਂ ਨੇ। ਜਿਹੜਾ ਇੱਕ ਸੰਕੇਤ, ਮੈਂ ਤਾਂ ਬਹੁਤ ਬਰੀਕੀ ਨਾਲ ਦੇਖਿਆ ਨਾ, ਸੰਕੇਤ ਇਹਨਾਂ ਨੇ ਦਿੱਤਾ ਕਿ ਉਸ ਵੇਲੇ ਜੂਹੀ ਚਾਵਲਾ ਤੇ ਮਾਧੁਰੀ ਦੀਕਸ਼ਿਤ ਜਿਹੜੀਆਂ ਨੇ, ਉਹ ਮਤਲਬ ਲੀਡਿੰਗ ਐਕਟਰਸ। ਹੁਣ ਦੋਵਾਂ ਦਾ ਜਨਮ 1967 ਚ ਹੁੰਦਾ ਹੈ। 1967 ਚ ਜੂਹੀ ਚਾਵਲਾ ਬੋਰਨ ਹੈ, 1967 ਚ ਮਾਧੁਰੀ ਦੀਕਸ਼ਿਤ ਬੋਰਨ। ਕੋਈ ਵੀ ਐਕਟਰੈਸ ਆਪਾਂ ਜਾਣਦੇ ਬੈਠੇ ਨੇ ਸਾਡੇ ਕੋਲ ਕਿ ਜਿਹੜੀ ਹੀਰੋਇਨ ਦੀ ਜਿਹੜੀ ਪੀਕ ਹੈ 25 ਤੋਂ 30 ਸਾਲ ਦੇ ਟਾਈਮ 'ਚ, ਤਾਂ ਇਹਦਾ ਮਤਲਬ 67 ਤੋਂ ਲੈ ਲਓ ਤਾਂ ਇਹ ਮਿਡ 90s ਦਾ ਹੈਗਾ, ਲੇਕਿਨ ਇਹ ਸਪਸ਼ਟ ਨਹੀਂ ਕਰ ਸਕੇ ਇਹ ਉਹਦੇ, ਕਿਉਂਕਿ ਉਸ ਵੇਲੇ ਹੁਣ ਅਸੀਂ ਸਾਰੀ ਗੱਲ ਕਰਨੀ ਟੈਕਨੋਲੋਜੀ ਆ ਗਈ ਹੈ, ਲੇਕਿਨ 1995 ਟੈਕਨੋਲੋਜੀ ਨਹੀਂ ਸੀ ਜਿਹੜੀ ਆਪਾਂ ਗੱਲ ਕਰ ਉਹ ਮਤਲਬ ਉਸ ਵੇਲੇ ਜਿਹੜੀ ਟੈਕਨੋਲੋਜੀ ਜਿਹੜੀ IVF ਹੈ ਜਾਂ ਜਿਹੜਾ ਆਹ ਤਿੰਨ ਚੀਜ਼ਾਂ ਆ ਗਈਆਂ ਨੇ ਬੜੀਆਂ ਮਾਡਰਨ ਜਿਹੜੀਆਂ ਕਿ IVF ਆ ਗਿਆ, ਇੱਕ ਜਿਹੜਾ ਸਪਰਮ ਬੈਂਕ ਔਰ ਸਪਰਮ ਡੋਨੇਸ਼ਨ ਆ ਗਈ, ਤੀਸਰੀ ਹੈ ਜਿਹੜੀ ਸਰੋਗੇਟ ਮਦਰ। ਤਿੰਨ ਚੀਜ਼ਾਂ ਜਿਹੜੀਆਂ ਨੇ ਇਹ 1995 ਨਹੀਂ ਸੀਗੀਆਂ। ਇਹ ਮਤਲਬ ਇਹ 21ਵੀਂ ਸਦੀ ਦੀ ਦੇਣ ਹੈ ਕਿ ਇਹ ਸਪਸ਼ਟ ਨਹੀਂ ਕਰ ਸਕਦੇ ਕਿ ਜਿਹੜਾ ਨਾਟਕ ਹੈ, ਇਹਦੀ ਜਿਹੜੀ ਕ੍ਰੋਨੋਲੋਜੀ ਹੈ, ਇਹ 1900 ਮਿਡ 90s ਦਾ ਮੈਂ ਉਹ ਤੋਂ ਕੀਤਾ ਜਿਹੜਾ ਤੁਸੀਂ ਉਹੀ ਇੱਕ ਸੰਕੇਤ ਮੈਨੂੰ ਮਿਲਿਆ।
ਕਿ ਜਿਹੜਾ ਜੂਹੀ ਤੇ ਤੁਸੀਂ ਮਾਧਵੀ ਦੀ ਗੱਲ ਕੀਤੀ, ਉਦੋਂ ਤੋਂ ਮੈਂ ਲਾਇਆ ਕਿ 95 ਦੇ ਬਾਰੇ ਗੱਲ ਕਰ, 30 ਸਾਲ ਪਹਿਲਾਂ ਦੀ ਗੱਲ ਹੋ ਗਈ। ਜਾਣਾ ਇਹ ਨਹੀਂ ਕੋਈ ਰੇਪ ਹੁੰਦੀਆਂ ਸੀਗੀਆਂ, ਨਹੀਂ। ਇਸ ਜਿਹੜੇ ਐਕਚੁਅਲੀ ਜਿਹੜਾ ਹੈ, ਇਸ ਸਪਰਮ ਬੈਂਕ ਸੀ, ਜਿਹੜਾ ਜੀ ਸਪਰਮ ਡੋਨੇਸ਼ਨ ਦੀ ਜਿਹੜੀ ਅੱਜ ਗੱਲ ਹੋ ਰਹੀ ਹੈ, ਇਹ ਮਤਲਬ ਜਿਹੜੀ ਹੈ, ਇਹ ਜਿਹੜੇ ਲੋਕ ਸੀ, ਸਾਧੂ ਸੰਤ ਜਿਹੜੇ ਸੀ, ਇਹ ਮਤਲਬ ਉਹ ਸਪਰਮ ਡੋਨੇਟ ਕਰਦੇ ਸੀਗੇ। ਹੁਣ ਇਹ ਸਾਡੇ ਕੋਲ ਟੈਕਨੋਲੋਜੀ ਨਹੀਂ ਸੀ ਕਿ ਅਸੀਂ ਉਹ ਸਪਰਮ ਲੈ ਕੇ ਤੇ ਇਨਸੈਮੀਨੇਟ ਕਰਦੇ। ਉੱਥੇ ਤੇ ਫਿਰ ਇਹੀ ਜਿਹੜਾ ਤਰੀਕਾ ਸੀਗਾ, ਉਹ ਸੀਗਾ। ਤੇ ਇਹਦਾ ਮੈਂ ਤੁਹਾਨੂੰ ਇਹਦੀ ਪੁਸ਼ਟੀ ਕਰ ਲਈ ਇਹ ਗੱਲ ਦੀ, ਮੈਂ ਤੁਹਾਨੂੰ ਮਹਾਭਾਰਤ ਤੇ ਬਾਈਬਲ ਦੋਨਾਂ ਦੇ ਵਿੱਚ ਹੈ ਕਿ ਜਿਹੜੀਆਂ ਉਸ ਪੁਰਾਤਨ ਸਮਾਜ ਨੇ ਵੀ ਆਪਣੇ ਤਰੀਕੇ ਅਨੁਸਾਰ ਇਸ ਸਮੱਸਿਆ ਦਾ ਹੱਲ ਲੱਭਿਆ। ਮਾਫ ਕਰਨਾ ਕਿ ਮਹਾਭਾਰਤ ਵਿੱਚ ਬਹੁਤ ਖੂਬਸੂਰਤੀ ਨਾਲ ਇਹ ਇਸ਼ੂ ਲਿਆ ਗਿਆ। ਬਹੁਤ ਇਹ ਇਸ਼ੂ ਜਿਹੜਾ ਹੈਗਾ ਕਿ ਇਹ ਜਿਹੜਾ ਕਿ ਜਿਹੜੇ ਕੌਰਵ ਔਰ ਪਾਂਡਵ ਹੈਗੇ, ਮੇਨ ਹੀਰੋ ਨੇ, ਨਾਇਕ ਨੇ ਜਿਹੜੇ, ਜਿਨ੍ਹਾਂ ਦੁਆਲੇ ਸਾਰੀ ਕਹਾਣੀ ਔਰ ਹਸਤਨਾਪੁਰ ਦੇ ਦੁਆਲੇ ਘੁੰਮਦੀ ਹੈ, ਉਹ ਦੋਨੋਂ ਹੀ ਜਿਹੜੇ ਨੇ, ਉੱਥੇ ਇਹ ਸਮੱਸਿਆ ਆ ਜਾਂਦੀ ਹੈ ਚਾਈਲਡ ਡੈਥ, ਕਿਉਂਕਿ ਹਸਤਨਾਪੁਰ ਦਾ ਜਿਹੜਾ ਰਾਜਾ ਵਿਚਿੱਤਰਵੀਰ, ਉਹ ਬਹੁਤ ਯੰਗ ਉਹਦੀ ਡੈਥ ਹੋ ਜਾਂਦੀ ਹੈ, ਉਹਦੇ ਕੋਈ ਬੱਚਾ ਨਹੀਂ ਹੁੰਦਾ। ਤੇ ਉਹਦੀ ਮਾਂ ਜਿਹੜੀ ਸਤਿਆਵਤੀ ਹੈ, ਉਹ ਕਹਿੰਦੇ ਇਹ ਤਾਂ ਬੜੀ ਵੱਡੀ ਸਮੱਸਿਆ ਹੋ ਗਈ, ਰਾਜ ਕੌਣ ਕਰੇਗਾ? ਇੱਕ ਉਹਦਾ ਸਟੈਪ ਬ੍ਰਦਰ ਹੈ ਭੀਸ਼ਮ ਪਿਤਾਮਾ ਜਿਹੜਾ, ਉਹ ਉਹਨੂੰ ਕਹਿੰਦੀ ਹੈ ਵੀ ਤੂੰ ਦੋ ਰਾਣੀਆਂ ਨੇ ਅੰਬਿਕਾ ਤੇ ਅੰਬਿਕਾ। ਉਹ ਕਹਿੰਦੇ ਵੀ ਜਿਹੜਾ ਹੁਣ ਸਾਡਾ ਖਾਨਦਾਨ ਨਹੀਂ ਚੱਲੇਗਾ, ਸਾਡਾ ਰਾਜ ਨਹੀਂ ਚੱਲੇਗਾ, ਤੇ ਤੂੰ ਮੇਰੇ ਲੈ ਕੇ ਤੇ ਤੂੰ ਇਹਨਾਂ ਰਾਣੀਆਂ ਨੂੰ ਕਹਿਣਾ ਕਿ ਸੰਤਾਨ ਪੈਦਾ ਹੋ। ਭੀਸ਼ਮ ਕਹਿੰਦਾ ਮੈਂ ਇਹ ਨਹੀਂ ਕਰ ਸਕਦਾ, ਕਿਉਂਕਿ ਭੀਸ਼ਮ ਸਾਨੂੰ ਪਤਾ ਹੈ, ਕਿਉਂਕਿ ਕਸਮ ਖਾਧੀ ਹੋਈ ਸੀ ਕਿ ਮੈਂ ਸਾਰੀ ਉਮਰ ਵਿਆਹ ਨਹੀਂ ਕਰਨਾ, ਕਿ ਰਾਜਾ ਸ਼ੰਤਨੂ ਦਾ ਜਿਹੜਾ ਲੜਕਾ ਹੈ, ਉਸ ਨੂੰ ਗੰਗਾ ਨਾਲ ਦੇਖ ਕੇ ਜੋ ਵੀ ਹੈ ਪਿਆਰ ਹੋਵੇ, ਤਾਂ ਉਹ ਉਹਦੇ ਪਿਓ ਮਛੇਰਾ ਸੀ, ਤਾਂ ਉਹਨੇ ਕਿਹਾ ਨਹੀਂ, ਜਿਹੜੇ ਮੇਰੇ ਲੜਕੀ ਦੀ ਔਲਾਦ ਨੂੰ ਉਹ ਰਾਈਟ ਨਹੀਂ ਮਿਲਣਗੇ। ਤਾਂ ਭੀਸ਼ਮ ਨੇ ਕਿਹਾ ਚੱਲ ਔਲਾਦ ਦਾ ਚੱਕਰ ਹੀ ਹੋਏਗਾ, ਮੈਂ ਵਿਆਹ ਹੀ ਨਹੀਂ ਕਰਨਾ, ਮੇਰੇ ਪਿਓ ਦਾ ਵਿਆਹ ਹੋ ਜਾਏ, ਤੂੰ ਮਤਲਬ ਜਾ ਕੇ ਉਹਨੇ ਤਾਂ ਚਲੋ ਉਹਨੇ ਕਿਹਾ ਮੈਂ ਨਹੀਂ ਕਰ ਸਕਦਾ। ਫਿਰ ਸੱਤਿਆ ਚੋਇਸ ਕੀਤੀ ਹੈ। ਅੰਗਾ ਬੇਟਾ ਨੇ ਦੇਖਿਆ ਬੰਦਾ ਤੇ ਅੱਖਾਂ ਬੰਦ ਕਿਉਂ ਦੇਖ ਕੇ ਉਹਨੇ ਬੰਦ ਤੇ ਉਹਨੇ ਕੀ ਹੋਇਆ ਕਿ ਧ੍ਰਿਤਰਾਸ਼ਟਰ ਜਿਹੜਾ ਜੰਮਿਆ, ਅੰਨ੍ਹਾ ਜੰਮਿਆ ਉਹਨੇ। ਫਿਰ ਅੰਨ੍ਹਾ ਦੂਜੀ ਰਾਣੀ ਨੂੰ ਭੇਜਿਆ ਅੰਬਲਿਕਾ ਨੂੰ, ਉਹ ਦੇਖ ਕੇ ਉਹ ਘਬਰਾ ਗਈ, ਉਹਦੇ ਰੰਗ ਪੇਲ, ਉਹਦੇ ਨਾਲ ਇਹਦਾ ਪਾਂਡੂ ਜੰਮ ਗਿਆ। ਉਹ ਪਾਂਡੂ ਜਿਹੜਾ ਸੀ ਬਿਲਕੁਲ ਕਮਜ਼ੋਰ ਔਰ ਪੀਲੇ ਰੰਗ ਦਾ। ਫਿਰ ਉਹ ਰਾਣੀ ਨੂੰ ਕਹਿੰਦਾ ਕਿ ਦੋਨਾਂ ਰਾਣੀਆਂ ਐਬਨੋਰਮਲ ਬੱਚੇ ਹੋ ਗਏ, ਉਹ ਨਾਰਮਲ ਵੀ ਬੱਚਾ ਹੋਣਾ ਚਾਹੀਦਾ। ਉਹ ਕਹਿੰਦਾ ਫਿਰ ਬੁਲਾਇਆ ਵੀ ਰਾਣੀਆਂ ਕੋਲ ਇੱਕ ਬੱਚਾ ਹੋਰ ਲਓ। ਉਹ ਰਾਣੀਆਂ ਕਹਿੰਦਾ ਅਸੀਂ ਬੜੇ ਤੰਗ ਆ, ਉਹਨਾਂ ਨੇ ਨੌਕਰਾਣੀ ਨੂੰ ਭੇਜਤਾ। ਤੇ ਜਿਹੜਾ ਵਿਦਰ ਸੀਗਾ, ਉਹ ਨਾਰਮਲ ਬੱਚਾ ਸੀ, ਉਹ ਨੌਕਰਾਣੀ ਨੇ ਬੜੇ ਪ੍ਰੇਮ ਦੇ ਨਾਲ ਜਿਹੜਾ ਉਹ ਕੰਮ ਕੀਤਾ ਤੇ ਉਹ ਬੱਚਾ ਬਹੁਤ ਸਮਾਰਟ ਸੀਗਾ, ਬਹੁਤ ਵਧੀਆ ਸੀ ਵਿਦਰ। ਲੇਕਿਨ ਉਹਦੀ ਪ੍ਰੋਬਲਮ ਸੀ ਕੋਈ ਦਾਸੀ ਦਾ ਪੁੱਤਰ ਸੀ, ਸ਼ੂਦਰ ਦਾ ਸੀ।
ਤੋ ਇਹ ਹੈ ਮਤਲਬ ਮਹਾਭਾਰਤ ਦੇ ਵਿੱਚ ਇਹਨੂੰ ਨਿਯੋਗ ਕਿਹਾ ਹੈ, ਨਿਯੋਗ। ਜਦੋਂ ਆਪਣੇ ਹਸਬੈਂਡ ਤੋਂ ਬਿਨਾਂ ਕਿਸੇ ਨਾਲ ਸੈਕਸ ਕੀਤਾ ਬੱਚੇ ਦੇ ਟਾਈਮ, ਤਾਂ ਇਹ ਪ੍ਰਵਾਨਿਤ ਸੀਗਾ ਨਿਯੋਗ। ਉਹ ਅੱਜ ਉਹ ਹੈ ਸਪਰਮ ਡੋਨੇਸ਼ਨ, ਸਪਰਮ ਬੈਂਕ ਹੈ। ਅੱਛਾ, ਦੂਸਰਾ ਹੈਗਾ ਕਿ ਜਿਹੜੀ ਔਰਤ ਦਾ ਜਦੋਂ ਹੁੰਦਾ ਹੈ ਤੇ ਫੇਰ ਹੋ ਜਾਂਦਾ ਹੈ ਸਰੋਗੇਸੀ ਬੰਦ। ਹੁਣ ਇਹ ਬਾਈਬਲ ਦੇ ਵਿੱਚ ਆਉਂਦੀ ਹੈ ਸਰੋਗੇਸੀ ਜਿਹੜੀ ਹੈ ਕਿ ਮਤਲਬ ਜਿਹੜੀ ਇਬਰਾਹੀਮ ਹੈ, ਜਿਹਦੇ ਤੋਂ ਤਿੰਨੇ ਧਰਮ ਨਿਕਲੇ ਨੇ, ਜਿਊਸ਼, ਕ੍ਰਿਸਚੀਅਨਿਟੀ ਔਰ ਇਸਲਾਮ, ਉਹ ਤਿੰਨਾਂ ਦਾ ਸਾਂਝਾ ਹੈ ਇਬਰਾਹੀਮ। ਉਹਦੀ ਰਾਣੀ ਜਿਹੜੀ ਸੈਰਾ ਹੈ, ਉਹਦਾ ਬੱਚਾ ਨਹੀਂ ਹੋ ਰਿਹਾ, ਇਹ ਵੀ ਪ੍ਰੋਬਲਮ ਉਹੀ ਆ ਗਈ, ਚਾਈਲਡਲੈਸ। ਤਾਂ ਹੁਣ ਉਹ ਕਹਿੰਦੀ ਹੈ ਕਿ ਮੈਂ ਬਹੁਤ ਬੁੱਢੀ ਹੋ ਗਈ, ਹੁਣ ਬੱਚਾ ਨਹੀਂ ਹੋ ਰਿਹਾ, ਹਾਲਾਂਕਿ ਰੱਬ ਨੇ ਕਿਹਾ ਤੇਰੇ ਬੱਚਾ ਹੋਏਗਾ, ਪਰ ਹੋ ਨਹੀਂ ਰਿਹਾ। ਤਾਂ ਉਹਨੇ ਆਪਣੀ ਨੌਕਰਾਣੀ ਨੂੰ, ਉਹਦਾ ਨਾਂ ਹੇਗਰ ਹੈ, ਉਹਨੂੰ ਕਿਹਾ ਕਿ ਆਪਣੇ ਘਰ ਵਾਲੇ ਦੀ ਇਹ ਵੀ ਸਰੋਗੇਸੀ ਹੈ, ਇਹਦੇ ਤੋਂ ਬੱਚਾ ਹੋਵੇ। ਜਿਹੜੀ ਲੇਕਿਨ ਜਦੋਂ ਉਹ ਪ੍ਰੈਗਨੈਂਟ, ਉਹ ਬੱਚਾ ਹੋਇਆ ਤਾਂ ਉਹ ਰਾਣੀ ਵੀ, ਬੁੱਢੀ ਰਾਣੀ ਵੀ ਪ੍ਰੈਗਨੈਂਟ ਹੋ ਗਈ, ਉਹਦੇ ਬੱਚਾ ਹੋ ਗਿਆ। ਤਾਂ ਜਿਹੜਾ ਬੱਚਾ ਰਾਣੀ ਦਾ ਸੀਗਾ ਉਹ ਹੈ ਆਈਜ਼ਕ, ਜਿਹੜੇ ਕ੍ਰਿਸਚੀਅਨ ਐਂਡ ਜਿਊ ਉਹਦੇ ਚੋਂ ਨਿਕਲੇ ਨੇ, ਤੇ ਜਿਹੜਾ ਇਸਮਾਈਲ ਹੈ ਉਹ ਨੌਕਰਾਣੀ ਦਾ, ਤੇ ਮੁਸਲਮਾਨ ਉਹਦੇ ਚੋਂ ਨਿਕਲੇ ਨੇ। ਉਸੇ ਫਿਰ ਰਾਣੀ ਨੇ ਜਦੋਂ ਉਹਦਾ ਆਪਣਾ ਬੱਚਾ ਹੋਇਆ ਤਾਂ ਉਹਨੂੰ ਕੱਢ ਕੇ ਬਾਹਰ ਮਾਰਿਆ। ਉਸ ਦਿਨ ਤੋਂ ਹੀ ਇਸਲਾਮ ਦੀ ਜਿਹੜੀ ਹੈ ਕ੍ਰਿਸਚੀਅਨਿਟੀ ਔਰ ਜਿਊ ਨਾਲ ਟੱਕਰ ਹੋ ਗਈ ਹੈ। ਇਹ ਇਤਿਹਾਸਕ। ਲੇਕਿਨ ਮੈਂ ਤੁਹਾਨੂੰ ਇਹ ਦੱਸਦਾ ਕਿ ਸਰੋਗੇਸੀ ਉਦੋਂ ਵੀ ਸੀ। ਹੁਣ ਅੱਜ ਜਿਹੜਾ ਜੇ ਇਹਨਾਂ ਨੇ ਹੁਣ ਦੀ ਜਿਹੜੀ ਗੱਲ ਹੈ, ਹੁਣ ਆਪਾਂ ਸਾਡੇ ਕੋਲ ਸਪਰਮ ਬੈਂਕ ਹੈ, ਸਪਰਮ ਡੋਨੇਸ਼ਨ ਹੈ, IVF ਹੈ, ਔਰ ਆਪਾਂ ਜਿਹੜਾ ਹੈਗਾ
ਇਹ ਉੱਥੇ ਤੱਕ ਪਹੁੰਚਦੇ ਹੀ ਨਹੀਂ, ਕਿਉਂਕਿ ਇਹਨਾਂ ਦਾ ਨਾਵਲ ਜਿਹੜਾ ਪਲੇ ਹੈ 90s।
ਉਹ ਤੁਹਾਡਾ ਇਹ ਨਹੀਂ ਸਪਸ਼ਟ ਕਰ ਸਕੇ।
ਸਿਰਫ ਉਹ
ਨਹੀਂ, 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 ਮੇਰਾ ਮਤਲਬ ਉਦੋਂ ਹੈ ਨਹੀਂ ਸੀ। ਜਦੋਂ ਤੁਹਾਡਾ ਨਾਵਲ ਹੈ 95 ਦੇ, ਤਿੰਨੇ ਚੀਜ਼ਾਂ ਨਹੀਂ ਸੀ, ਪਰ ਇਹ ਸਪਸ਼ਟ ਨਹੀਂ ਤੁਸੀਂ ਕਰ ਸਕੇ ਇਹਦੇ ਨਾਲ। ਅੱਛਾ, ਦੂਸਰੀ ਜਿਹੜੀ ਚੀਜ਼ ਹੈ ਜਿਹੜੀ ਉਹ ਮੈਂ ਮਤਲਬ ਜਿਹੜੀ ਇਹਨਾਂ ਕਈਆਂ ਨੇ ਕਹੀ ਹੈ ਤੇ ਮੈਂ ਦੁਹਰਾ ਵੀ ਦਵਾਂ, ਕਿਉਂਕਿ ਵਾਕਈ ਉਹ ਲੋਕਾਂ ਨੇ ਮਹਿਸੂਸ ਕੀਤੀ ਕਿ ਤੁਸੀਂ ਜਿਹੜਾ ਹੈ ਵੀ ਟ੍ਰੈਜੇਡੀ ਨੂੰ ਜਾਣ ਬੁੱਝ ਕੇ ਜਿੱਦਾਂ ਲੱਗਿਆ, ਸਾਰਿਆਂ ਨੂੰ ਲੱਗਿਆ, ਮੈਂ ਵੀ ਉੱਥੇ ਬੈਠਾ ਸੀ ਦਾਰ, ਲੋਕਾਂ ਨੇ ਜਦੋਂ ਦੇਖਿਆ ਕਿ ਉਹ ਪ੍ਰੈਗਨੈਂਟ ਹੋ ਗਈ ਤੇ ਲੋਕਾਂ ਨੇ ਕਿਹਾ ਵੀ ਚਲੋ ਗੱਲ ਖਤਮ ਹੋਈ, ਪਰ ਜਦੋਂ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਮਾਰਿਆ, ਇਹ ਐਂਟੀ ਕਲਾਈਮੈਕਸ ਹੋ ਗਿਆ। ਆਡੀਅੰਸ ਸਾਰੇ ਹੈਰਾਨ ਹੋ ਗਏ ਵੀ ਆਹ ਕੀ ਹੋ ਗਿਆ, ਕਿਉਂਕਿ ਆਡੀਅੰਸ ਤੁਹਾਡੇ ਨਾਲ ਤੁਰ ਰਹੀ ਹੁੰਦੀ ਹੈ। ਰਿਐਕਸ਼ਨ ਮੈਨੂੰ ਵੀ ਮੈਂ ਬਿਲਕੁਲ ਕਿਹਾ ਵੀ ਗੱਲ ਖਤਮ ਹੋ ਗਈ, ਵਧੀਆ ਹੋਇਆ ਵੀ ਤੁਸੀਂ ਸ਼ੁਰੂ ਕੀਤਾ, ਸੈਲੀਬ੍ਰੇਸ਼ਨ ਤੋਂ ਐਂਡ ਦੇਖੋ, ਐਂਡ ਵਧੀਆ ਕਰਤਾ। ਲੇਕਿਨ ਜਦੋਂ ਤੁਸੀਂ ਉਹਨਾਂ ਦੀ ਮਾਰ ਦਿੱਤਾ, ਇਹ ਕੀ ਲੋੜ ਸੀ? ਇਹ ਇੱਕ ਅਨਨੈਸੈਸਰੀ ਜਿਹੜੀ ਟ੍ਰੈਜੇਡੀ ਜਿਹੜੀ ਕ੍ਰੀਏਟ ਕਰਨ ਦੀ, ਇਹਦੀ ਕੋਈ ਲੋੜ ਨਹੀਂ ਸੀ। ਤੋ ਇਹ ਬਹੁਤ ਤੁਸੀਂ ਜਦੋਂ ਜਿਹੜੀਆਂ ਗੱਲਾਂ ਅੱਜ ਹੋਈਆਂ ਨੇ, ਬਹੁਤ ਜ਼ਿਆਦਾ ਸਾਰਥਕ ਹੋਈਆਂ ਨੇ ਔਰ ਬਹੁਤ ਵਧੀਆ ਜਿਹੜਾ ਹੈਗਾ, ਮੈਂ ਕਹਿੰਦਾ ਕਮਾਲ ਹੋ ਗਈ। ਜੇ ਤੁਹਾਡੀ ਜੇ ਸਭ ਤੋਂ ਵੱਡਾ ਨਾਟਕ ਨਹੀਂ ਹੈ ਜਿਹੜਾ ਤੁਸੀਂ ਕੀਤਾ, ਜਿਹੜੀ ਨਾਟਕ ਦੇ ਉੱਪਰ ਜਿਹੜੀ ਚਰਚਾ ਕਰਵਾਤੀ, ਇਹ ਜਿਹੜੀ ਇੰਨੀ ਵਧੀਆ ਪਿਰਤ ਪਾਤੀ ਹੈ ਤੁਸੀਂ, ਮਤਲਬ ਬਹੁਤ ਮਹਾਨ ਹੈ। ਔਰ ਉਹਦੇ 'ਚ ਜਿਹੜੇ ਆਹ ਦੋ ਬੰਦੇ ਆ, ਇਹਨਾਂ ਦੀ ਬੜੀ ਵੱਡੀ ਭੂਮਿਕਾ। ਭੀਮਿੰਦਰ ਸਿੰਘ ਉਹਨਾਂ ਨੇ ਅਰੇਂਜ ਕਰਾਈ ਹੈ ਔਰ ਜਿਹੜਾ ਇਹਨਾਂ ਨੇ ਪਰਚਾ ਪੜ੍ਹਤਾ, ਉਹ ਮਤਲਬ ਇੰਨਾ ਵਧੀਆ ਪਰਚਾ ਜਿਹੜਾ ਹੈ, ਮਤਲਬ ਬਹੁਤ ਹੀ ਇਹਨਾਂ ਨੇ ਜਿਹੜਾ ਹਰ ਜਿਹੜਾ ਜਿੰਨੀਆਂ ਵੀ ਗੱਲਾਂ ਹੋਈਆਂ ਨੇ, ਹਰ ਤੁਸੀਂ ਦੇਖੋ, ਇਹਨਾਂ ਨੇ ਹਰ ਗੱਲ ਜਿਹੜੀ ਹੈ ਆਪਣੇ ਪਰਚੇ ਦੇ ਵਿੱਚ ਐਡਰੈਸ ਕੀਤੀ। ਕੋਈ ਵੀ ਪੁਆਇੰਟ, ਨੁਕਤਾ ਜਿਹੜਾ ਉਠਾਇਆ ਗਿਆ, ਇਹਨਾਂ ਨੇ ਸਾਰੇ ਨੁਕਤੇ ਆਪਣੇ ਪਰਚੇ ਦੇ ਉਠਾਏ। ਅੱਛਾ, ਹੁਣ ਇਹ ਹੈ ਸੁਨੀਤਾ ਦੇਵੀ ਦਾ ਪ੍ਰੈਜ਼ੈਂਸ ਹੀ ਮਤਲਬ ਇਹਨਾਂ ਨੇ ਇੱਕ ਕ੍ਰੈਡੀਬਿਲਿਟੀ ਦਿੱਤੀ ਅੱਜ ਦੀ ਗੈਦਰਿੰਗ ਨੂੰ ਕਿ ਇਹ ਐਡਾ ਵੱਡਾ ਇਹਨਾਂ ਦਾ ਨਾਮ ਹੈ ਥੀਏਟਰ ਦੀ ਦੁਨੀਆ ਦੇ ਵਿੱਚ। ਤੋ ਇਹਨਾਂ ਦਾ ਤਾਂ ਅਸੀਂ ਬਸ ਇੱਕ ਕੁਝ ਕਹਿਣ ਵੀ ਨਾ, ਪਰ ਇਹਨਾਂ ਦੀ ਪ੍ਰੈਜ਼ੈਂਸ ਹੀ ਜਿਹੜੀ ਹੈ ਅੱਜ ਦੀ ਸਾਡੀ ਇਸ ਡੈਕੋਰਮਸ ਨੂੰ ਵਧਾਉਂਦੀ ਹੈ ਔਰ ਸਾਡੀ ਜਿਹੜੀ ਗੱਲ ਹੈ ਇਹਨਾਂ ਦੇ ਇੱਥੇ ਹੋਣ ਦੇ ਨਾਲ ਜ਼ਿਆਦਾ ਅਸਰਦਾਰ ਬਣਦੀ ਹੈ। ਬਹੁਤ ਬਹੁਤ ਧੰਨਵਾਦ।